ਸਾਹਿਬ ਜੀ।
30,000 ਨੂੰ ਤਾਂ ਫੇਸ 4 ਦੇ ਵਿੱਚ ਮੈਂ ਦੇਖ ਲਿਆ।
ਸ਼ਲੋਕ
ਫੇਸ 4 'ਚ ਵਿਕਿਆ ਜੀ ਸੀਵਰੇਜ ਉੱਥੇ।
ਮਹੱਲਾ
ਨਾਲੇ ਦੂਰ ਪੈਂਦਾ ਹੈ।
ਉਹ ਹੈ ਵੀ 40 ਫੁੱਟ ਸੜਕਾਂ ਨੇ ਸਾਰੇ ਪਾਸੇ,
ਚੌਥਾ।
ਹੂੰ।
ਨਵੀਂ ਕਲੋਨੀ ਬਣ ਰਹੀ ਹੈ, ਸੀਵਰੇਜ ਦੋਨੋਂ ਪਾਸੇ ਸੀਵਰੇਜ ਨੇ, ਦੋਨੋਂ ਪਾਸੇ ਕਲੋਨੀਆਂ 20 ਦੀਆਂ ਲਾਈਨਾਂ ਅੰਦਰ ਨੇ।
ਅੰਤਰ ਅਗਿਆਨ ਭਈ ਮਤ ਮੱਧਮ।
ਨਾਲੇ ਪਲੱਸ ਪੁਆਇੰਟ ਹੈ। ਸੜਕ ਉਰੇ 45 ਫੁੱਟ ਦੀ ਹੈ ਆਪਣੀ।
ਆਪਣੇ ਵੀ ਤਾਂ ਬਹੁਤ ਵਧੀਆ ਹੈ, ਆਪਣੀ ਲਾਈਨ ਵੀ ਸਭ ਤੋਂ ਵਧੀਆ ਲਾਈਨ 'ਚ ਸੀ, ਪਰ ਹੁਣ ਸਾਰਾ ਪਾਣੀ ਉੱਥੇ ਆ ਕੇ ਗਿਰਨ ਲੱਗ ਗਿਆ।
ਸਤਿਗੁਰ ਕੀ ਪ੍ਰਤੀਤ
ਹਾਂਜੀ,
ਹੁਣ ਸਾਰਾ ਪਾਣੀ ਆਪਣੀ ਲਾਈਨ 'ਚ ਆ ਗਿਆ।
ਨਾਹੀ।
ਸੀਵਰੇਜ ਵਾਲਾ।
ਉਹ ਜੋਸਫ ਰਾਜਾ ਵੀ ਉੱਥੇ ਆ ਕੇ ਪਾਣੀ ਡਿੱਗਦਾ,
ਅੰਦਰ ਕਪਟ ਸਭ ਕਪਟੋ ਕਰ ਜਾਣੈ।
ਨਰਸਰੀ ਤੋਂ ਸਾਰਾ ਆਉਂਦਾ ਪਾਣੀ।
ਹੂੰ।
ਕਪਟੇ ਖਪਹਿ
ਜਿਹੜੀ ਡਰੇਨ ਪਾਈਪ ਆਪਾਂ ਪਵਾਈ ਸੀ, ਇਹ ਇੰਨੀ ਇਫੈਕਟਿਵ ਨਹੀਂ ਰਹੀ ਹੈ ਨਾ ਜੀ।
ਹੂੰ। ਨਾ ਜੀ ਨਾ, ਇਹਦਾ ਤਾਂ ਬਹੁਤ ਫਾਇਦਾ ਰਿਹਾ, ਨਹੀਂ ਤਾਂ ਸੜਕ ਦੇ ਮੂਹਰੇ ਇੱਧਰ ਤਾਂ ਗੋਡੇ ਗੋਡੇ ਪਾਣੀ ਮੁੱਕਣਾ ਹੀ ਨਹੀਂ ਸੀ ਕਦੇ ਵੀ।
ਖਪਾਹੀ। ਅੰਤਰ
ਸਾਨੂੰ ਲਾਭ ਸੀ। ਹਾਂ, ਇਹਦਾ ਘੰਟੇ ਦੋ
ਹਾਂ।
ਅਗਿਆਨ ਭਈ ਮਤ ਮੱਧਮ।
ਘੰਟੇ 'ਚ ਨਿਕਲ ਜਾਂਦਾ, ਸੜਕ ਤਾਂ ਸਾਫ਼ ਹੋ ਜਾਂਦੀ, ਪਾਣੀ ਤਾਂ ਨਹੀਂ ਖੜਦਾ।
ਇਹਦੀ ਵੀ ਸਫਾਈ ਸਫੂਈ ਕਰਨ ਵਾਲੇ ਰੇਤਾ ਰੂਤਾ ਹੋ ਗਿਆ ਹੁਣ।
ਹਾਂਜੀ।
ਸਤਿਗੁਰ ਕੀ
ਇਹ ਵੀ ਸਾਫ਼ ਹੋਣ ਵਾਲੀ ਹੈ ਲੇਨ ਹੈ ਨਾ ਜੀ।
ਹਾਂ, ਸੀਵਰੇਜ ਸਾਫ਼ ਹੋ ਜੇ, ਸੀਵਰੇਜ ਵਾਲਾ ਪਾ ਦਿੰਦੇ ਨੇ ਵਿੱਚ,
ਪ੍ਰਤੀਤ
ਹੂੰ।
ਜਦੋਂ ਸੀਵਰੇਜ ਓਵਰਫਲੋ ਹੁੰਦਾ ਨਾ, ਇੰਜਨ ਨਾਲ ਕੱਢ ਕੱਢ ਕੇ ਪਾਣੀ ਉਹਦੇ ਵਿੱਚ ਪਾ ਦਿੰਦੇ ਨੇ।
ਨਾਹੀ।
ਠੀਕ ਹੈ।
ਅੰਦਰ ਕਪਟ ਸਭ ਕਪਟੋ ਕਰ
ਉਹਦਾ।
ਡਰੇਨੇਜ ਸਿਸਟਮ ਹੈ ਜਿਹੜਾ, ਉਹਦੀ ਵੀ ਸਫਾਈ ਹੋਣੀ ਚਾਹੀਦੀ ਹੈ।
ਪਿੱਛੇ ਜਿਹੇ ਤਾਂ
ਹਾਂ।
ਜਾਣੈ।
15-20 ਦਿਨ ਬਹੁਤ ਗੰਦ ਪਿਆ ਰਿਹਾ।
ਹੂੰ।
ਇਹ ਗੁਪਤੇ ਦੇ ਘਰ ਅੱਗੇ, ਗੁਪਤੇ ਦੇ ਘਰ ਅੱਗੇ,
ਕਪਟੇ ਖਪਹਿ
ਹੂੰ।
ਤੇ ਜਿਹੜੀ ਆ ਬੇਰੀ ਹੈ।
ਫਿਰ ਇਹਨਾਂ ਨੇ ਸਾਫ਼ ਕਰਾਇਆ, ਫਿਰ ਇੱਧਰ ਦਰਜੀ ਵਾਲੇ ਪਾਸੇ ਨਿਕਲਣ ਲੱਗ ਗਿਆ।
ਹੂੰ।
ਖਪਾਹੀ।
ਉਹ ਤਾਂ ਇੱਕ ਦਿਨ ਰਕੇਸ਼ ਗੁਪਤ ਨੇ ਫੋਟੋਆਂ ਪਾਈਆਂ ਹੋਈਆਂ, ਸੀਵਰੇਜ ਸਾਫ਼ ਕਰਾਤਾ ਜੀ।
ਸਤਿਗੁਰ ਕਾ ਭਾਣਾ ਚਿਤ ਨ
ਹੂੰ।
ਇਹ ਤਾਂ ਪੋਲੀਟੀਕਲ ਬੰਦਿਆਂ ਦਾ ਇਹੀ ਕੰਮ ਹੈ।
ਹਾਂ।
ਆਵੈ।
ਹੂੰ।
ਆਪਣੇ ਸੁਆਏ
ਰੋਜ਼ ਪਾਰਕ 'ਚ ਖੜਾ ਹੁੰਦਾ, ਬੂਟੇ ਲਾਤੇ ਜੀ, ਬੂਟੇ ਲਾਤੇ ਜੀ, ਫਲਾਣਾ ਕਰਤਾ ਜੀ।
ਨਹੀਂ,
ਫਿਰਾਹੀ।
ਬੂਟੇ ਲਾ ਦੇ, ਬੂਟੇ ਪਾਲੋ ਤਾਂ ਸਹੀ।
ਹਾਂ।
ਲਾਣਾ ਕੋਈ ਵੱਡੀ ਗੱਲ ਨਹੀਂ ਹੈ, ਬੂਟੇ ਪਾਲਣਾ ਵੱਡੀ ਗੱਲ।
ਕਿਰਪਾ ਕਰੇ ਜੇ ਆਪਣੀ,
ਇੱਕ ਪਤਾ ਨਹੀਂ ਕਿਹੜਾ ਡਾਕਟਰ ਹੈ, ਉਹ ਸਾਰੇ ਬੂਟੇ ਪਾਲ ਰਿਹਾ ਜਿਹੜੇ ਕਿ ਆਹ ਪੋਲੀਟੈਕਨਿਕ ਵਾਲੀ ਰੋਡ 'ਤੇ ਨੇ।
ਤਾਂ ਨਾਨਕ ਸ਼ਬਦ
ਹਾਂ, ਉਹ ਰਾਜੂ ਕਰਦਾ ਹੁੰਦਾ, ਉਹਨਾਂ ਨੂੰ ਪਾਣੀ ਵੀ ਦਿੰਦਾ ਹੈ ਅਤੇ ਉਹਦੇ ਘਾਹ ਘੂਹ ਵੀ ਪੱਟਦਾ।
ਹੂੰ।
ਸਮਾਹੀ।
ਰਾਜੂ ਖੈਰ ਬੜਾ ਮਿਹਨਤੀ ਆਦਮੀ
ਮਹਿੰਗਾ ਬਹੁਤ ਹੈ, ਮਹਿੰਗਾ ਬਹੁਤ ਹੈ।
ਹੈ।
ਮਹੱਲਾ
ਤਾਂ ਹੀ ਮਹਿੰਗਾ ਹੈ ਨਾ, ਅਗਲਾ ਨੇ ਕੰਮ ਕਰਨਾ।
ਰਾਜੂ।
ਚੌਥਾ।
ਹੁਣ ਕਿੰਨੀ ਦਿਹਾੜੀ ਕਰਤੀ ਇਹਨੇ? ਨਾ ਦਿਹਾੜੀ ਕਾਹਨੂੰ, ਉਹ ਘੰਟਾ।
ਮਨ ਮੁਖ ਮਾਇਆ ਮੋਹ ਵਿਆਪੇ।
100 ਰੁਪਏ ਘੰਟਾ ਹੈ।
ਪਰ ਇਹਨੂੰ ਜਿਹਦੇ ਦੁਖਦਾ ਹੀ ਨਹੀਂ ਜੀ, ਮਿਹਨਤ ਕਰਦਾ,
ਹੂੰ ਹੂੰ
ਦੂਜੈ ਭਾਏ ਮਨੁਆ ਥਿਰ
ਉਹਨੂੰ ਮਿਹਨਤ ਕਰ ਲੈਂਦਾ ਜੀ, ਖੜਨਾ ਨਹੀਂ ਪੈਂਦਾ।
ਹੂੰ
ਨਾਹੀ।
ਇੱਕ ਪ੍ਰੀਤ ਜੀ, ਉਹਦੇ YouTube ਤੇ ਅਡਹੈਸਿਵ ਆਉਂਦਾ ਹੈ,
ਅਨਦਿਨ ਜਲਤ
ਹੂੰ
ਜਿੱਥੇ ਪਾਣੀ ਪੂਣੀ ਮਾਰਦੇ ਆ ਨਾ,
ਰਹੇ ਦਿਨ
ਹੂੰ
ਅਡਹੈਸਿਵ ਲਾ ਲਓ, ਕਹਿੰਦਾ ਸਾਰੀ ਉਮਰ ਲੋੜ ਨਹੀਂ ਪੈਂਦੀ ਤੁਹਾਨੂੰ
ਹੂੰ
ਰਾਤੀ।
ਬਰਸ਼ ਦੇ ਨਾਲ।
ਹੂੰ। YouTube ਤੇ ਬਹੁਤ ਕੁਝ ਦਿਖਾਈ ਜਾਂਦਾ ਹੈ।
ਹਉਮੈ ਖਪੇ ਖਪਾਹੇ।
ਹਾਂ, ਪਤਾ ਨਹੀਂ ਕੀ ਜਿਹੜੀ ਸਲਾਬ ਦਾ ਉਹਦਾ ਆਪਾਂ ਨੇ ਕੀ ਕਰਨਾ ਦੀਵਾਰਾਂ ਤੇ।
ਹੂੰ।
ਅੰਤਰ ਲੋਭ ਮਹਾ
ਉਹ ਜਦ ਕਰਾਉਂਗੇ ਅਸੀਂ ਵੀ ਕਰਾ ਲਾਂਗੇ ਫਿਰ।
ਤੁਹਾਨੂੰ ਤਾਂ ਹੁਣ ਜੇ ਕਰਾਏ ਪੈਸੇ ਬਹੁਤ ਲੱਗਣਗੇ, ਉਹਦੇ ਤੇ ਸਾਰੇ ਪਾਣੀ ਦੇ ਪਾਈਪ ਚੇਂਜ ਕਰਨੇ ਪੈਣਗੇ।
ਗੁਬਾਰਾ।
ਹੈ ਜੀ।
ਤੁਹਾਨੂੰ ਵੀ ਕਰਨੇ ਪੈਣਗੇ ਪਾਣੀ ਦੇ ਪਾਈਪ।
ਤਿਨ ਕੈ ਨਿਕਟ ਨ ਕੋਈ
ਹਾਂ, ਗਲ ਗਏ ਹੁਣ 20 25 ਸਾਲ ਹੋ ਗਏ।
ਹੋਰ ਤਾਂ ਹੀ ਤਾਂ ਮੈਂ ਛੇੜ ਨਹੀਂ ਰਿਹਾ ਕੰਮ, ਐਵੇਂ ਛੇੜ ਕੇ ਕੰਮ ਵਧਣ ਵਾਲੀ ਗੱਲ ਹੈ।
ਜਾਹੇ।
ਹੂੰ।
ਜੇ ਫਰਸ਼ ਫੁਰਸ਼ਾਂ ਵੀ ਚੇਂਜ ਕਰਾਉਂਦੇ ਆ ਤਾਂ ਫਿਰ ਸਾਲ ਦੋ ਸਾਲ ਨੂੰ ਲੀਕ ਕਰ ਜਾਣ, ਫਿਰ ਔਖਾ।
ਓਏ ਆਪ ਦੁਖੀ ਸੁਖ ਕਬਹੂ ਨ ਪਾਵਹਿ।
ਹਾਂਜੀ ਹਾਂਜੀ।
ਲੋਕ ਲਵਾਈ ਤਾਂ ਜਾਂਦੇ ਨੇ ਟਾਈਲਾਂ ਟੂਲਾਂ, ਉਹ ਚੱਲਣ ਨਹੀਂ ਥੋੜ੍ਹਾ ਪੱਥਰ ਦੇ ਨੇ।
ਜਨਮ ਮਰਹਿ ਮਰ
ਆਹ ਹੁਣ ਆਂਟੀ ਦੀਆਂ ਟੁੱਟਣ ਜਿਹੇ ਲੱਗ ਗਏ।
ਹਾਂ,
ਕਿਆ
ਟਾਈਲਾਂ ਜਿਹੜੀਆਂ ਲਵਾਉਂਦੇ ਆ।
ਜਾਹੇ।
ਗਿਰ ਜਾਂਦੀ ਹੈ
ਹੂੰ।
ਉਹਨਾਂ ਉੱਪਰ ਪਰਮਾਨੈਂਟ ਕੰਮ ਕਰਾਉਣਾ ਫਿਰ।
ਨਾਨਕ ਬਖਸ਼ ਲਏ ਪ੍ਰਭ
ਪਰਮਾਨੈਂਟ ਤਾਂ ਪੱਥਰ ਵਾਲਾ ਹੀ ਪੈਂਦਾ।
ਨਹੀਂ, ਉਹ ਦੀਵਾਰ ਤੇ ਲੋਅ
ਪੱਥਰ ਦਾ ਲਵਾ ਦੇ।
ਦੀਵਾਰ ਤੇ
ਕਰਨਾ।
ਸਾਚਾ।
ਟਾਈਲਾਂ ਫਿਰ ਤਾਂ ਫਿਰ ਦੀਵਾਰ ਤੇ ਟਾਈਲਾਂ ਹੀ ਲੱਗਣਗੀਆਂ ਜੀ, ਹੋਰ ਤਾਂ ਕੁਝ ਲੱਗਣਾ
ਜੇ ਗੁਰ
ਇੱਕ ਹੋਰ ਸੀਮਿੰਟਡ ਸ਼ੀਟ ਵੀ
ਉਹ ਇੱਕ ਗਿਰ ਗਈ ਨਾ ਰਿਹਾ, ਗਿਰ ਗਈ
ਚਰਨੀ ਚਿਤ
ਲੱਗਦੀ ਹੈ।
ਹੋਰ ਕਿਆ।
ਸੀਮਿੰਟਡ ਸ਼ੀਟ ਵੀ ਲੱਗਦੀ ਹੈ ਇੱਕ ਉਹਦੇ।
ਲਾਹੇ।
ਕੋਈ ਫਾਇਦਾ ਨਹੀਂ ਉਹਦਾ ਵੀ।
ਨਹੀਂ ਜੀ, ਉਹ ਪਿੱਛੋਂ ਪਕੜਨਾ ਹੋਈ ਸਾਲੇ ਗਿਰ ਜਾਣਾ ਫਿਰ ਉਹਨੇ ਟਾਇਲ ਨੇ।
ਪੌੜੀ। ਸੰਤ ਭਗਤ ਪਰਵਾਣ,
ਚੰਗੀ ਤਰ੍ਹਾਂ ਘੜ ਕੇ ਲਾਉਣਾ ਹੀ ਪੈਣਾ ਜੀ, ਉਹ ਇੱਟਾਂ ਲੰਮੀਆਂ ਕਰਕੇ ਥੱਲੇ ਪਹਿਲਾਂ ਮਸਾਲਾ ਪ੍ਰੋਪਰ ਆ ਦੂਜਾ ਪਾ ਕੇ ਨਾ,
ਹਾਂਜੀ ਹਾਂਜੀ।
ਜੋ ਪ੍ਰਭ ਭਾਇਆ।
ਵੀ ਸਲਾਬ ਨਾ ਪਕੜੇ। ਉਹ ਆਉਂਦਾ ਪਤਾ ਨਹੀਂ ਕੀ ਆ ਡਾਕਟਰ ਫਿਕਸ, ਪਤਾ ਨਹੀਂ ਕੀ ਆਉਂਦਾ, ਉਹ ਪਵਾ ਕੇ।
ਡਾਕਟਰ ਫਿਕਸਿਟ
ਹੂੰ। ਮੈਂ ਲਵਾਇਆ ਸੀ ਸਾਡੀ ਆਂਟੀ ਵਾਲੀ ਕੰਧ 'ਤੇ।
ਸੇਈ ਵਿਚੱਖਣ ਜੰਤ,
ਹਾਂ।
ਠੀਕ ਹੈ।
ਠੀਕ ਰਿਹਾ।
ਹਾਂ, ਜਿੱਥੇ ਲਵਾਇਆ ਉਹ ਕਾਫੀ ਠੀਕ ਹੈ। ਲਵਾਏ ਨੂੰ ਵੀ 3-4 ਸਾਲ ਹੋ ਗਏ।
ਅੱਛਾ।
ਹਾਂ,
ਜਿਨੀ ਹਰ
ਨਵੀਂ ਕੇ ਲਵਾਇਆ ਸੀ ਮੇਰੇ ਕੋਲ।
ਟਾਈਲਾਂ ਨਹੀਂ ਹੋਈ, ਟਾਈਲਾਂ ਨਹੀਂ ਹੋਈ।
ਟਾਈਲਾਂ ਨੀ,
ਧਿਆਇਆ।
ਪਲਸਤਰ ਵਿੱਚ ਪਲਸਤਰ ਕਰਾਇਆ ਇੱਕ ਵਾਰ।
ਪਲਸਤਰ ਸਾਰਾ ਉਤਾਰ ਕੇ ਫਿਰ ਸਿੱਟ ਲਾ ਕੇ।
ਅੰਮ੍ਰਿਤ ਨਾਮ ਨਿਧਾਨ,
ਹਾਂ, ਸੀਮਿੰਟ ਦੇ ਵਿੱਚ ਪਵਾ ਕੇ। ਜਿੱਥੇ ਨਹੀਂ ਲਵਾਇਆ ਤਾਂ ਉੱਥੇ ਫਿਰ ਵੀ ਆਇਆ ਦੁਬਾਰੇ।
ਭੋਜਨ ਖਾਇਆ।
ਮੈਂ ਕਿਹਾ ਚੱਲ ਇਹ ਠੀਕ ਹੈ। ਮੈਂ ਤਾਂ ਪਕੜ ਤਾਂ ਹੈਗੀ ਉਹ ਆ ਉਹਦੀ ਚੀਜ਼ ਦੀ। 5-7 ਸਾਲ ਲਾ ਜੇ ਚੱਲ ਇਹ ਹੁੰਦਾ।
ਸੰਤ ਜਨਾ ਕੀ ਧੂਰ,
ਟਾਈਲਾਂ ਤਾਂ ਇੱਕ ਵਾਰੀ ਲਾ ਕੇ ਨਾ ਇਹ ਹੋ ਜਾਂਦਾ ਵੀ ਅੱਗੇ ਫਿਰ ਉਹੀ ਇੱਕੋ ਰੰਗ ਜਿਹਾ ਰਹਿੰਦਾ।
ਹਾਂ,
ਫਿਰ ਨਾ ਉਹਨਾਂ ਨੂੰ ਤੜਾਵੇ ਬੰਦਾ, ਨਾ ਉਹ ਕਰੇ।
ਮਸਤਕ ਲਾਇਆ।
ਉਹ ਫਿਰ ਹੋਰ ਦੇਖ ਲਾਂਗੇ, ਡਾਕਟਰ ਫਿਕਸਿਟ ਵਾਲਾ ਦੇਖ ਲਾਂਗੇ ਫਿਰ।
ਤੁਹਾਡੀ ਕਿਹੜੀ ਕੰਧ ਖਰਾਬ ਹੈ?
ਨਾਨਕ
ਦਰਦੀ ਵਾਲੀ।
ਬਾਹਰਲੀਆਂ ਸਾਰੀਆਂ ਖਰਾਬ ਹੀ ਨੇ।
ਭਏ ਪੁਨੀਤ।
ਅੰਦਰ ਵੀ ਕਿਤੇ ਕਿਤੇ ਥੋੜ੍ਹੀ ਥੋੜ੍ਹੀ ਜਗ੍ਹਾ ਹੈਗੀ ਹੈ।
ਦਰਦੀ ਵਾਲੀ ਤਾਂ ਉਹ ਸੀਮਿੰਟ 'ਚ ਆ ਉਹ ਤਾਂ ਸਾਰੀ।
ਹਰ ਤੀਰਥ
ਪਤਾ ਨੀ, ਉਹ ਤਾਂ ਖਾਧੀ ਪਈ ਆ ਵਿੱਚੋਂ ਵਿੱਚ।
ਉਹ ਤਾਂ ਥੱਲੋਂ ਤੋਂ ਲੈ ਕੇ ਨਾ ਸਾਰਾ ਲੋਹਾ ਪਾ ਕੇ ਸੀਮਿੰਟ ਚੱਕੀ ਹੋਈ ਹੈ ਬੇਸਮੈਂਟ ਲਾਉਣ ਕਰਕੇ, ਕਿਤੇ ਉੱਪਰ ਇੱਟਾਂ ਨਾ ਹੋਣ, ਉੱਪਰ ਸਲਾਬ ਫੜਦੀ ਹੈ।
ਨਾਇਆ। ਸੰਤ ਜਨਾ ਕੀ ਧੂਰ
ਹਾਂ, ਇੱਟਾਂ ਤਾਂ ਹੈਗੀਆਂ ਹੀ ਆ।
ਹੂੰ।
ਮਸਤਕ ਲਾਇਆ।
ਦੇਖੋ ਉਧਰਲੇ ਪਾਸੇ ਨਹੀਂ ਕੋਈ ਸਲਾਬ ਨਹੀਂ ਕਿਸੇ ਪਾਸੇ ਵੀ। ਉਹ ਲੱਕੜ ਹੈ, ਉਹ ਲੱਕੜ ਲੱਗੀ ਹੋਈ ਹੈ।
ਹਾਂ, ਲੱਕੜ ਲਾਉਂਦਾ ਹੂੰ।
USA।
ਨਾਨਕ
ਅੰਦਰ ਸਾਰੀ ਲੱਕੜ ਹੈ।
ਅੰਦਰ ਬਾਹਰ ਸਭ ਲੱਕੜ ਹੀ ਹੈ।
ਭਏ ਪੁਨੀਤ।
ਤੁਸੀਂ ਵੀ ਲਵਾਈ ਹੈ?
ਅਸੀਂ ਨਹੀਂ ਜੀ, ਜਿਹੜੇ ਬਾਹਰਲੇ ਸੜਕ ਨੇ।
ਜਿਹੜੇ ਬਾਹਰਲੇ ਮਕਾਨ ਹੈ,
ਹਾਂ।
ਹਰ ਤੀਰਥ
ਉਹਦੀ ਪਕੜ ਰਹਿ ਜਾਂਦੀ ਹੈ।
ਉਹ ਪਤਾ ਨਹੀਂ ਕੀ ਚੀਜ਼ ਆ।
ਉਹ ਜਿਵੇਂ ਪੁਨੀਤ ਹੋਰਾਂ ਦੇ ਉੱਥੇ, ਉਹਦੀ ਗੱਲ
ਨਾਇਆ।
ਬਾਹਰਲੀਆਂ ਨੇ ਤਾਂ ਜੀ ਉਹਦੇ ਨਾਲ ਹੀ ਬਣ ਰਹੇ ਨੇ ਮਕਾਨ ਅੱਜ ਕੱਲ੍ਹ ਤਾਂ ਉੱਥੇ ਸਾਰੇ ਲੱਕੜ ਦੇ ਬਣੇ ਹੋਏ ਨੇ ਉਹ ਤਾਂ ਤਕਰੀਬਨ।
ਕਰ ਰਹੇ ਆ। ਬਾਹਰਲੇ ਪਾਸੇ ਕਰ ਦਿੰਦੇ ਆ ਦੀਵਾਰਾਂ
ਵਾਹਿਗੁਰੂ ਜੀ ਕਾ
ਹਾਂ।
ਉਹਦੀਆਂ, ਪੱਥਰ ਪੁੱਥਰ ਲਾ ਦਿੰਦੇ ਆ ਇੱਟਾਂ ਦੀ ਕਰਕੇ, ਅੰਦਰ ਸਾਰੀ ਲੱਕੜ।
ਖਾਲਸਾ,
ਨਹੀਂ ਨਾ, ਬਾਹਰ ਵੀ ਉਹੀ ਨੇ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਦੇਖਿਆ ਖੜਕਾ ਕੇ ਇੱਦਾਂ ਕਰਕੇ, ਮੈਂ ਤਾਂ ਲੱਕੜ ਦੀ ਆਵਾਜ਼ ਆ ਰਹੀ ਹੈ।
ਨਹੀਂ, ਪੁਨੀਤ ਹੋਰਾਂ ਦੇ ਤਾਂ ਬਾਹਰ ਉਹ ਹੈ, ਪੱਥਰ ਲੱਗਿਆ ਹੋਇਆ ਜਿਹੜਾ
ਹੂੰ
ਸ਼ਲੋਕ
ਗੁੱਤ ਵਰਕ ਨਹੀਂ ਹੁੰਦਾ ਕਿਹੜਾ, ਉਹ ਲੱਗਿਆ ਹੋਇਆ।
ਹੂੰ ਹੂੰ।
ਮਹੱਲਾ ਚੌਥਾ।
ਉੱਥੇ ਨਹੀਂ ਕਿਤੇ ਮੈਂ ਦੇਖਿਆ ਹੈਗਾ ਜੀ, USA।
ਉਹ ਫਿਰ ਉਹ ਨਵੇਂ ਬਣੇ ਵੇ ਹੋਣੇ ਨਾ ਜਿਹੜੇ ਪੁਰਾਣੇ।
ਅੰਤਰ ਅਗਿਆਨ।